ਅੱਜ ਕੱਲ ਆਪਾਂ ਕਹਿ ਤਾਂ ਦਿੰਨੇ ਆ ਕਿ ਕੌਮ 'ਚ ਅਣਖ ਬਹੁਤ ਹੈ, ਹੋਣੀ ਵੀ ਚਾਹੀਦੀ ਹੈ, ਪੰਜਾਬੀ ਬਹੁਤ ਅਣਖੀਲੇ ਹੋਇਆ ਕਰਦੇ ਨੇ। ਪਰ ਮੈਂ ਜੇ ਇੱਕ ਹੁਣ ਆਪਾਂ ਸਵਾਲ ਆਪਣੇ ਆਪ ਨੂੰ ਪੁੱਛੀਏ, ਅੰਦਰ ਝਾਤ ਮਾਰੀਏ ਕਿ ਅਣਖ ਦੀ ਤਾਂ ਕੋਈ ਬੁਨਿਆਦ ਹੁੰਦੀ ਹੈ, ਕਿਹੜੇ ਬੇਸ ਦੇ ਉੱਤੇ ਅਣਖ ਟਿਕੀ ਹੋਵੇ? ਖਾਲਸਾ ਜੀ, ਜੋ ਅੱਜ ਦਾ ਮਾਹੌਲ ਚੱਲਦਾ ਪਿਆ ਏ, ਜੋ ਸ਼ਿਕੰਜਾ ਕੱਸਿਆ ਜਾ ਰਿਹਾ ਏ, ਨਾ ਨਸਲਾਂ ਰਹੀਆਂ, ਨਾ ਫਸਲਾਂ ਰਹੀਆਂ, ਨਾ ਊੜਾ ਰਿਹਾ, ਨਾ ਜੂੜਾ ਰਿਹਾ, ਨਾ ਧਰਮ ਦਾ ਵਾਸ ਮਨ ਅੰਦਰ ਰਿਹਾ, ਹਿਰਦੇ ਦੇ ਵਿੱਚ ਵੀ ਨਾ ਰਿਹਾ, ਨਾ ਸੱਭਿਆਚਾਰ ਨੂੰ ਸਾਂਭ ਸਕੇ, ਨਾ ਬੋਲੀ ਨੂੰ, ਨਾ ਪਹਿਰਾਵੇ ਨੂੰ, ਨਾ ਧਰਤੀ ਨੂੰ, ਤਾਂ ਨਾ ਕਿਸੇ ਹੋਰ ਚੀਜ਼ ਨੂੰ। ਫਿਰ ਅਣਖ ਕਾਹਦੀ ਰਹੀ ਸਾਡੇ ਵਿੱਚ? ਸੋ ਮੈਂ ਸਮਝਦਾ ਹਾਂ ਕਿ ਜੇ ਆਪਾਂ ਆਪਣੇ ਆਪ ਨੂੰ ਅਣਖੀਲੇ ਯੋਧੇ ਕਹਾਉਣਾ ਚਾਹੁੰਦੇ ਹਾਂ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਵੇਂ ਸਾਡੇ ਵੱਡੇ ਵਡੇਰਿਆਂ ਨੇ ਸਾਂਭ ਕੇ ਪੀੜ੍ਹੀ ਦਰ ਪੀੜ੍ਹੀ ਸਾਡੇ ਝੋਲੀ ਦੇ ਵਿੱਚ ਪਾਇਆ, ਹੁਣ ਸਾਡਾ ਇਹ ਫਰਜ਼ ਬਣਦਾ ਏ ਕਿ ਇਹਨੂੰ ਸਾਂਭ ਕੇ ਹੋਰ ਸ਼ਿੰਗਾਰ ਕੇ ਤੇ ਆਪਣੀ ਆਉਣ ਵਾਲੀ ਪੀੜ੍ਹੀ ਦੇ ਆਪਾਂ ਝੋਲੀ ਦੇ ਵਿੱਚ ਪਾਈਏ। ਸਾਡਾ ਇਹ ਕਰਮ ਬਣਦਾ ਏ, ਕਿਉਂਕਿ ਆਪਾਂ ਕਰਮੀ ਯੋਧੇ ਦੇ ਅਸਥਾਨ ਤੇ ਅੱਜ ਬੈਠੇ ਆਂ। ਇਹ ਅਕਸਰ ਕਿਹਾ ਕਰਦੇ ਸਨ, ਅੱਜ ਕੱਲ ਤਾਂ ਬਹੁਤ ਸ਼ੰਕੇ ਸਾਡੇ ਮਨਾਂ ਦੇ ਵਿੱਚ ਪਾਏ ਜਾਂਦੇ ਨੇ, ਕੀ ਲੋੜ ਹੈ ਅੰਮ੍ਰਿਤ ਛਕਣ ਦੀ? ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਸਥਾਨ ਤੇ ਬੈਠੇ ਆ, ਜਿਨ੍ਹਾਂ ਨੇ ਨਾਅਰਾ ਦਿੱਤਾ ਸੀਗਾ ਕਿ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਪ੍ਰਚਾਰ ਦੀ ਲਹਿਰ, ਅੰਮ੍ਰਿਤ ਛਕਾਉਣ ਦੀ ਲਹਿਰ ਇਸ ਅਸਥਾਨ ਤੋਂ ਚਾਲੂ ਹੋਈ। ਪਰ ਅੱਜ ਕਈ ਤਰਕਵਾਦੀ ਇਹ ਸਵਾਲ ਪੁੱਛਦੇ ਆ, ਅੰਮ੍ਰਿਤ ਛਕਣ ਦੀ ਕੀ ਲੋੜ ਹੈ? What is the need to take Amrit? ਅੰਮ੍ਰਿਤ ਛਕਣਾ ਕੇਵਲ ਇੱਕ ਆਇਡੈਂਟੀਟੀ ਨਹੀਂ ਹੈ। ਅੰਮ੍ਰਿਤ ਛਕਣਾ ਖੰਡੇ ਬਾਟੇ ਦੀ ਪਹੁਲ ਸਜ ਕੇ ਛਕ ਕੇ ਤੇ ਖਾਲਸਾ ਚ ਸਜਣਾ। ਖਾਲਸਾ ਜਿੱਥੇ ਅਕਾਲ ਪੁਰਖ ਦੀ ਫੌਜ ਹੋਣਾ ਹੈ, ਉੱਥੇ ਹੀ ਇੱਕ ਆਇਡੈਂਟੀਟੀ, ਸੋਵਰਨ ਆਇਡੈਂਟੀਟੀ ਦਾ ਪ੍ਰਕਾਸ਼ ਹੋਣਾ ਵੀ ਹੈ। ਜਿਹੜੇ ਕਹਿੰਦੇ ਆ ਕਿ ਕੀ ਲੋੜ ਹੈ ਦਸਤਾਰ ਸਜਾਉਣ ਦੀ, ਜਿਹੜੇ ਕਹਿੰਦੇ ਆ ਕੇਸ ਰੱਖਣ ਦੀ ਕੀ ਲੋੜ ਹੈ, ਆਇਡੈਂਟੀਟੀ ਦੀ ਕੀ ਲੋੜ ਹੈ, ਜਿਵੇਂ ਦੇ ਬਾਕੀ ਨੇ ਉਵੇਂ ਦੇ ਆਪਾਂ ਸਾਰੇ ਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਆਪਦੇ ਪਾਸਪੋਰਟ ਪਾੜ ਕੇ ਸੁੱਟ ਦਿਓ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਆਪਣੇ ਆਧਾਰ ਕਾਰਡ ਪਾੜ ਕੇ ਸੁੱਟ ਦਿਓ, ਉਹ ਵੀ ਤੁਹਾਡੀ ਆਇਡੈਂਟੀਟੀ ਬੰਦੇ ਨੇ ਬਣਾਈ, ਉਹ ਤੁਹਾਨੂੰ ਪਸੰਦ ਆ ਗਈ। ਪਰ ਜਿਹੜੀ ਅਕਾਲ ਪੁਰਖ ਨੇ ਆਇਡੈਂਟੀਟੀ ਬਖਸ਼ਿਸ਼ ਕੀਤੀ, ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਤੁਹਾਨੂੰ ਸਵਾ ਲੱਖ ਦੇ ਬਰਾਬਰ ਕੀਤਾ, ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਸਾਨੂੰ ਕਾਇਰਾਂ ਤੋਂ ਦਲੇਰ ਕੀਤਾ, ਗਿੱਦੜਾਂ ਤੋਂ ਸ਼ੇਰ ਕੀਤਾ, ਉਹ ਆਇਡੈਂਟੀਟੀ ਅੱਜ ਸਾਨੂੰ ਖਾਰੀ ਲੱਗਣ ਡਹਿ ਪਈ ਹੈ। ਸੋ ਭਾਈ ਅਮਰੀਕ ਸਿੰਘ ਇਹ ਗੱਲ ਕਿਹਾ ਕਰਦੇ ਸਨ, ਨੌਜਵਾਨੋ ਚਿਹਰੇ ਦਾ ਸ਼ਿੰਗਾਰ ਹੁੰਦੀ ਹੈ, ਦਾੜ੍ਹੀ ਸਿਰ ਦਾ ਤਾਜ ਹੁੰਦਾ ਏ ਦਸਤਾਰਾ। ਅੱਜ ਕੱਲ ਆਪਾਂ ਪੰਜਾਹ ਸੱਠ ਰੁਪਏ, ਸੱਤਰ ਰੁਪਏ ਮੀਟਰ ਦੇ ਉੱਤੇ, ਮੈਂ ਬੇਨਤੀ ਕਰ ਦੇਣਾ ਚਾਹੁੰਦਾ ਹਾਂ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਇਸ ਪੰਡਾਲ ਦੇ ਵਿੱਚ ਪਹੁੰਚ ਚੁੱਕੇ ਨੇ। ਉਹਨਾਂ ਦੀ ਆਮਦ ਦੇ ਵਿੱਚ ਆਪਾਂ ਇੱਕ ਜੈਕਾਰਾ ਛੱਡਣਾ ਹੈ, ਬੋਲੇ ਸੋ ਨਿਹਾਲ। ਸੋ ਮੈਂ ਬੇਨਤੀ ਕਰ ਰਿਹਾ ਸੀ ਕਿ ਆਪਾਂ ਦਸਤਾਰ ਦਾ ਮੁੱਲ ਨੌਜਵਾਨੋਂ ਪਹਿਚਾਣੀਏ, ਕਿਉਂਕਿ ਜਦੋਂ ਤੱਕ ਸਾਨੂੰ ਦਸਤਾਰ ਦਾ ਮੁੱਲ ਪਤਾ ਨਾ ਹੋਇਆ, ਉਦੋਂ ਤੱਕ ਇਹਦੀ ਕਦਰ ਸਾਡੇ ਹਿਰਦੇ ਦੇ ਵਿੱਚ ਕਿਵੇਂ ਜਾਗੇਗੀ, ਸਾਡੇ ਮਨ ਮੰਦਰ ਅੰਦਰ ਕਿਵੇਂ ਹੋਏਗੀ? ਦਾਸ ਬੇਨਤੀ ਕਰ ਦਵੇ ਕਿ ਸੱਠ ਸੱਤਰ ਰੁਪਏ, ਅੱਸੀ ਰੁਪਏ ਮੀਟਰ ਕੱਪੜਾ ਖਰੀਦਣਾ ਉਹ ਇੱਕ ਵੱਡੀ ਗੱਲ ਨਹੀਂ ਹੈ, ਪਰ ਜੋ ਸੰਘਰਸ਼ ਕੀਤਾ ਗਿਆ, ਸਾਡੇ ਵੱਡੇ ਵਡੇਰਿਆਂ ਨੇ ਰੁਪਈਆਂ ਦਾ ਮੁੱਲ ਨਹੀਂ ਸੀ ਤਾਰਿਆ ਇਸ ਦਸਤਾਰ ਦੇ ਹੱਕ ਦੇ ਲਈ। ਮੁੱਲ ਉਸ ਹੱਕ ਦਾ ਏ ਜਿਹੜਾ ਹੱਕ ਸਾਨੂੰ ਇਸ ਦਸਤਾਰ ਨੂੰ ਸਜਾਉਣ ਦੇ ਲਈ ਸਾਡੇ ਵੱਡੇ ਵਡੇਰਿਆਂ ਨੇ ਸਾਡੀ ਝੋਲੀ ਦੇ ਵਿੱਚ ਪਾਇਆ। ਕੱਪੜੇ ਦਾ ਮੁੱਲ ਜਿਹੜਾ ਏ ਉਹ ਰੁਪਈਆਂ ਦੇ ਵਿੱਚ ਜਿਹੜਾ ਏ ਉਹ ਦਿੱਤਾ ਜਾ ਸਕਦਾ ਏ, ਪਰ ਇਹਦੇ ਇਸ ਦਸਤਾਰ ਨੂੰ ਸਜਾਉਣ ਦੇ ਹੱਕ ਦਾ ਮੁੱਲ ਸਾਡੇ ਵੱਡੇ ਵਡੇਰਿਆਂ ਨੇ ਆਪਣਾ ਲਹੂ ਵਹਾ ਕੇ ਦਿੱਤਾ ਏ, ਲਹੂ ਵਹਾ ਕੇ, ਕਿਤੇ ਰੁਪਈਆਂ ਦੇ ਵਿੱਚ ਨਹੀਂ। ਸੋ ਇਸ ਕਰਕੇ ਦਾਸ ਇਹ ਬੇਨਤੀ ਕਰਨਾ ਚਾਹੁੰਦਾ ਏ, ਅੱਜ ਬਹੁਤ ਸਾਡੇ ਵਿੱਚ ਖਲਾ ਪਿਆ ਹੋਇਆ ਏ, ਕਿਉਂਕਿ ਧੜੇਬਾਜ਼ੀਆਂ ਸਾਡੀਆਂ ਜ਼ਿਆਦੀਆਂ ਹੋ ਗਈਆਂ, ਏਕਾ ਸਾਡਾ ਘੱਟ ਹੋ ਗਿਆ। ਅੱਜ ਲੋੜ ਹੈ ਇੱਕ ਨਿਸ਼ਾਨ ਦੇ ਅਧੀਨ ਆ ਕੇ ਸਿਰਫ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਆਈਡੀਓਲੋਜੀ ਨੂੰ ਆਪਣੀ ਆਈਡੀਓਲੋਜੀ ਮੰਨ ਕੇ ਤੇ ਕੌਮੀ ਨਿਸ਼ਾਨਿਆਂ ਨੂੰ ਆਪਣੇ ਨਿੱਜੀ ਨਿਸ਼ਾਨਿਆਂ ਨਾਲੋਂ ਵੱਡਾ ਮੰਨ ਕੇ ਇੱਕ ਰਾਹ ਉਲੀਕਿਆ ਜਾਵੇ ਤੇ ਕੌਮ ਦੀ ਆਉਣ ਵਾਲੀ ਨੌਜਵਾਨ ਪੀੜ੍ਹੀ ਦੇ ਬਾਰੇ ਸੰਜੀਦਗੀ ਦੇ ਨਾਲ ਵਿਚਾਰ ਕੀਤੀ ਜਾਵੇ। ਕਿਉਂਕਿ ਇੱਕ ਫਿਲਾਸਫਰ ਕਹਿੰਦਾ ਕਿ ਜੇ ਕਿਸੇ ਕੌਮ ਦਾ ਭਵਿੱਖ ਤੁਸੀਂ ਅੱਜ ਵਰਤਮਾਨ ਸਮੇਂ ਦੇ ਵਿੱਚ ਜਾਣਨਾ ਚਾਹੁੰਦੇ ਹੋ ਤੇ ਉਹਦੀ ਪੰਦਰਾਂ ਤੋਂ ਪੱਚੀ ਸਾਲ ਦੀ ਬ੍ਰੈਕਟ ਵਾਲੀ ਜਿਹੜੀ ਨੌਜਵਾਨੀ ਹੈ, ਉਹਦੀ ਮਾਨਸਿਕਤਾ ਨੂੰ ਪਰਖ ਲਓ, ਕੌਮ ਦਾ ਭਵਿੱਖ ਨਜ਼ਰ ਆ ਜਾਵੇਗਾ। ਕਿੱਥੇ ਹੈ ਜੀ ਕੌਮ ਦੀ ਜਿਹੜੀ ਹੈ ਪੰਦਰਾਂ ਤੋਂ ਪੱਚੀ ਸਾਲ ਦੀ ਨੌਜਵਾਨੀ ਕਿੱਥੇ ਹੈ? ਮੈਂ ਪੁੱਛਣਾ ਚਾਹੁੰਦਾ ਵਾਂ। ਕੇਸ ਕਤਲ ਕੀਤੇ ਜਾ ਰਹੇ ਨੇ, ਜਿਨ੍ਹਾਂ ਬਾਹਾਂ ਨੇ ਤੇਗਾਂ ਫੜਨੀਆਂ ਸੀ ਉਹਨਾਂ ਬਾਹਾਂ ਦੇ ਵਿੱਚ ਨਸ਼ੇ ਦੀਆਂ ਸੂਈਆਂ ਲੱਗੀਆਂ ਹੋਈਆਂ ਨੇ। ਜਿਨ੍ਹਾਂ ਨੌਜਵਾਨਾਂ ਨੇ ਕੌਮ ਦਾ ਪਰਚਮ ਬੁਲੰਦ ਕਰਨਾ ਸੀ, ਜੇ ਉਹ ਕੌਮ ਦੇ ਨੌਜਵਾਨ ਨਸ਼ਿਆਂ ਦੇ ਆਦੀ ਹੋ ਕੇ ਤੇ ਨਾਲੀਆਂ 'ਚ ਡਿੱਗੇ ਹੋਣ ਤੇ ਸਾਡੇ ਲਈ ਬਹੁਤ ਵੱਡੀ ਸ਼ਰਮ ਦੀ ਗੱਲ ਹੈ। ਜਿਹੜੀਆਂ ਕੌਮਾਂ ਸੰਜੀਦਗੀ ਦੇ ਨਾਲ ਆਪਣੇ ਭਵਿੱਖ ਦੀ ਵਿਉਂਤ ਨਹੀਂ ਕਰਦੀਆਂ, ਉਹ ਭਵਿੱਖ ਵਿੱਚ ਕੀ, ਉਹ ਵਰਤਮਾਨ ਸਮੇਂ ਦੇ ਵਿੱਚ ਹੀ ਖਤਮ ਹੋਣਾ ਸ਼ੁਰੂ ਹੋ ਜਾਂਦੀਆਂ ਨੇ।
ਦਾਸ ਇਹ ਬੇਨਤੀ ਕਰਨਾ ਚਾਹੁੰਦਾ ਏ ਕਿ ਆਪਾਂ ਰੋਜ਼ ਇਹ ਗੱਲ ਪੜ੍ਹਦੇ ਹਾਂ ਕਿ ਰਾਜ ਕਰੇਗਾ ਖਾਲਸਾ ਆਕੀ ਰਹੈ ਨਾ ਕੋਏ। ਜੇ ਉਸ ਚੀਜ਼ ਦੇ ਉੱਤੇ ਆਪਾਂ ਪਹਿਰਾ ਦੇਣਾ ਚਾਹੁੰਦੇ ਹਾਂ ਤੇ ਦਾਸ ਬੇਨਤੀ ਕਰ ਦਵੇ ਕਿ ਆਪਣੇ ਨਿੱਜੀ ਨਿੱਕੇ ਨਿੱਕੇ ਮਨਸੂਬਿਆਂ ਨੂੰ ਪਾਸੇ ਕਰਕੇ ਆ ਹੱਥ ਜੋੜੇ ਜੇ ਸ਼ਹੀਦਾਂ ਦੇ ਅਸਥਾਨ ਤੋਂ, ਨਿੱਕੇ ਨਿੱਕੇ ਨਿੱਜੀ ਮਨਸੂਬਿਆਂ ਨੂੰ ਪਰੇ ਕਰਕੇ ਤੇ ਕੌਮੀ ਮਾਰਗ ਤੇ ਆਈਏ ਤੇ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਕਿ ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਏਕਾ ਬਖਸ਼ੋ, ਸਾਨੂੰ ਇੱਕ ਦੂਸਰੇ ਦੇ ਨਾਲ ਪਿਆਰ, ਵਿਸ਼ਵਾਸ, ਸਤਿਕਾਰ ਤੇ ਇਮਾਨਦਾਰੀ ਬਖਸ਼ੋ ਤਾਂ ਕਿ ਅਸੀਂ ਇੱਕ ਮਾਰਗ ਦੇ ਉੱਤੇ ਪੂਰਾ ਪੰਥ ਜਿਹੜਾ ਹੈ ਉਹ ਚੱਲ ਸਕੀਏ। ਇਹੀ ਸਾਡੀ ਜਿਉਂਦੀ ਜ਼ਮੀਰ ਦਾ ਸਬੂਤ ਹੋਵੇਗਾ। ਤੇ ਜਿੱਦਣ ਆਪਾਂ ਵੱਖੋ ਵੱਖਰੀਆਂ ਧੁਨਾਂ ਵਜਾਉਂਦੇ ਉਹ ਸੁਭਾਅ ਨੂੰ ਖਤਮ ਕਰ ਦਿੱਤਾ, ਵੱਖੋ ਵੱਖਰੀਆਂ ਧੁਨਾਂ ਵਜਾਉਣ ਵਾਲਾ, ਤੇ ਸਾਡੇ ਵਿੱਚ ਇੱਕ ਸੁਰਤਾ ਆ ਗਈ, ਸਿਰਾਂ ਦੇ ਉੱਤੇ ਦਸਤਾਰੇ ਆ ਗਏ, ਚਿਹਰਿਆਂ ਦੇ ਉੱਤੇ ਦਾੜੇ ਆ ਗਏ, ਹੱਥਾਂ ਦੇ ਵਿੱਚ ਮਹਾਰਾਜ ਕਹਿੰਦੇ ਨੇ ਕਿ ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸਹਿਤ ਹੀ ਯਹ ਹਮਾਰੇ ਪੀਰ। ਹੱਥਾਂ ਦੇ ਵਿੱਚ ਸਾਡੇ ਕਿਰਪਾਨਾਂ ਹੋਈਆਂ ਤੇ ਫਿਰ ਉਹ ਦਿਨ ਦੂਰ ਦੀ ਗੱਲ ਨਹੀਂ ਜਿਹੜੇ ਆਪਾਂ ਅਰਦਾਸਾਂ ਦੇ ਵਿੱਚ ਜੋ ਕੁਝ ਵੀ ਮੰਗਦੇ ਆਂ ਉਦੋਂ ਸਾਨੂੰ ਉਹ ਪੂਰਾ ਹੁੰਦਾ ਵਿਖੇਗਾ। ਸਿਰਾਂ ਤੇ ਦਸਤਾਰੇ ਹੋਣਗੇ, ਇੱਕੋ ਪਰਚਮ ਹੋਵੇਗਾ ਕਲਗੀਆਂ ਵਾਲੇ ਬਾਦਸ਼ਾਹ ਦਾ ਤੇ ਤਖਤ ਤੇ ਖਾਲਸਾ ਫੌਜ ਬੈਠੀ ਹੋਵੇਗੀ। ਇਹ ਜੇ ਆਪਾਂ ਸੰਭਵ ਕਰਨਾ ਚਾਹੁੰਦੇ ਆਂ ਤੇ ਸਾਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਆਣ ਕੇ ਇਹ ਜੇ ਅਣਖੀਲੇ ਯੋਧਿਆਂ ਦੇ, ਸੰਤ ਸਿਪਾਹੀਆਂ, ਸ਼ਹੀਦਾਂ ਦੇ ਮਾਰਗ ਦੇ ਉੱਤੇ ਚੱਲਣ ਦੀ ਬਹੁਤ ਵੱਡੀ ਇੱਕ ਲੋੜ ਹੈ। ਆਖਰੀ ਬੇਨਤੀ ਦਾਸ ਕਰਕੇ ਖਿਮਾ ਦਾ ਜਾਚਕ ਹੋ ਜਾਏ, because ਕਿਉਂਕਿ ਬਹੁਤ ਵੱਡੀਆਂ ਜਿਹੜੀਆਂ ਕੌਮ ਦੀਆਂ ਸ਼ਖਸੀਅਤਾਂ ਅਜੇ ਸਟੇਜ ਦੇ ਉੱਤੇ ਬਿਰਾਜਮਾਨ ਨੇ। ਨੌਜਵਾਨੋ, ਮਾਣ ਮਹਿਸੂਸ ਕਰਿਆ ਕਰੋ। ਇਸ ਯੁੱਗ ਦੇ ਵਿੱਚ ਆਪਣੇ ਆਪ ਨੂੰ ਸਿੱਖ ਅਖਾਉਣ ਤੋਂ ਵੱਡਾ ਰੁਤਬਾ ਹੀ ਕੋਈ ਨਹੀਂ ਹੈ। There is no bigger flex in this world than calling yourself Sikh. ਕਿਉਂ ਹੈ? ਕਿਉਂਕਿ ਮਹਾਰਾਜ ਕਹਿੰਦੇ ਆ ਕਿ ਕਲਯੁਗ ਦੇ ਵਿੱਚ ਤਾਰਨਹਾਰ ਕੌਣ ਹੈ? ਕਲਯੁਗ ਮਹਿ ਕੀਰਤਨ ਪ੍ਰਧਾਨਾ ਗੁਰਮੁਖ ਜਪੀਐ ਲਾਏ ਧਿਆਨਾ। ਤੇ ਕੀਰਤਨ ਕਾਹਦਾ ਹੁੰਦਾ ਏ? ਕੀਰਤਨ ਸ਼ਬਦ ਦਾ ਹੁੰਦਾ ਏ। ਤੇ ਸ਼ਬਦ ਗੁਰੂ ਕੌਣ ਹੈ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਮਹਾਰਾਜ ਨੇ ਸਿੱਧਾ ਸਾਨੂੰ ਮਾਰਗ ਦੱਸਿਆ ਏ। ਅੱਜ ਸਿੱਖ ਅਖਾਉਣ ਨਾਲੋਂ ਵੱਡਾ ਰੁਤਬਾ ਇਸ ਗੁਰੂ ਦੇ ਸਿੱਖ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪੰਥ ਦੇ ਸਿੰਘ ਅਖਾਉਣ ਨਾਲੋਂ ਵੱਡਾ ਰੁਤਬਾ ਕੋਈ ਨਹੀਂ। ਜਦੋਂ ਜਦੋਂ ਤੁਸੀਂ ਇੱਕ ਇੱਕ ਕਰਕੇ ਦਸਤਾਰ ਦਾ ਲੜ ਲਾਉਂਦੇ ਹੋ, ਮੈਂ ਬੇਨਤੀ ਕਰਦਿਆਂ ਕੇਵਲ ਕੱਪੜੇ ਦਾ ਟੁਕੜਾ ਨਹੀਂ ਹੋ ਨੌਜਵਾਨੋ, ਮੈਂ ਬੇਨਤੀ ਕਰਦਿਆਂ ਕਿ ਜੇ ਸਿੱਖਣਾ ਹੈ ਤੇ ਇਹਨਾਂ ਕੋਲੋਂ ਸਿੱਖੀਏ, ਕਲਾਕਾਰਾਂ, ਅਦਾਕਾਰਾਂ, ਨਾਚਾਂ ਕੋਲੋਂ ਸਿੱਖਣ ਦੀ ਕੋਈ ਲੋੜ ਨਹੀਂ।
ਜਦੋਂ ਜਿਉਂ ਆਪਾਂ ਇੱਕ ਇੱਕ ਲੜ ਦਸਤਾਰ ਦਾ ਲਾਉਨੇ ਆ, ਯਾਦ ਰੱਖਿਓ ਦਸਤਾਰ ਦੇ ਇੱਕ ਇੱਕ ਲੜ ਦੇ ਵਿੱਚ ਲੱਖਾਂ ਲੱਖਾਂ ਸ਼ਹੀਦੀਆਂ ਲੁਕੀਆਂ ਹੋਈਆਂ ਨੇ। ਫਿਰ ਅੱਜ ਸਾਨੂੰ ਇਹ ਮਾਣ ਪ੍ਰਾਪਤ ਹੋਇਆ, ਲੱਖਾਂ ਲੱਖਾਂ ਸ਼ਹੀਦੀਆਂ। ਸੋ ਆਪਦੇ ਆਦਰਸ਼, ਆਪਦੇ ਉਸਤਾਦ, ਆਪਦੇ ਰੋਲ ਮਾਡਲ ਆਪਾਂ ਉਹਨਾਂ ਨੂੰ ਬਣਾਈਏ। ਜਦੋਂ ਇੰਦਰਾ ਕਹਿੰਦੀ ਸੀ ਨਾ, ਇੱਕ ਨਾਰਾ ਬੁਲੰਦ ਹੋ ਗਿਆ, India is Indira and Indira is India, ਕਿ ਇੰਦਰਾ ਇੰਦਰਾ ਹੀ ਇੰਡੀਆ ਹੈ, ਇਹ ਦੇਸ਼ ਹੀ ਇੰਦਰਾ ਹੈ ਤੇ ਇੰਦਰਾ ਹੀ ਦੇਸ਼ ਹੈ। ਤੇ ਉਹਨੂੰ ਉੱਨੀ ਸੌ ਚੁਰਾਸੀ ਦੇ ਹਮਲੇ ਤੋਂ ਬਾਅਦ ਕਹਿੰਦੇ ਆਇਰਨ ਲੇਡੀ ਆ ਜੀ, ਆਇਰਨ ਲੇਡੀ। ਉਹਨੂੰ ਫੌਲਾਦ ਦੀ ਬੀਬੀ ਕਹਿਣ ਲੱਗ ਪਏ। ਮੈਂ ਇਧਰੋਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਹਾਂ, ਜੇ ਫੌਲਾਦੀ ਮਨੁੱਖ ਮੰਨੇ ਜਾਣਗੇ ਤੇ ਉਹ ਮੰਨੇ ਜਾਣਗੇ ਜਿਨ੍ਹਾਂ ਨੇ ਟੈਂਕਾਂ ਤੋਪਾਂ ਦੇ, ਜਿਹੜੇ ਟੈਂਕ ਤੋਪ ਸਰਹੱਦਾਂ ਦੇ ਉੱਤੇ ਦੁਸ਼ਮਣ ਦੇ ਨਾਲ ਲੜਨ ਦੇ ਲਈ ਘੱਲੇ ਜਾਣੇ ਚਾਹੀਦੇ ਸੀ, ਜਦੋਂ ਉਹਨਾਂ ਦਾ ਮੁਖ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਅਸਥਾਨ ਵੱਲ ਕਰ ਦਿੱਤਾ ਗਿਆ, ਤੇ ਜਿਹੜੇ ਆਪਣਾ ਸੀਸ ਤਲੀ ਤੇ ਧਰ ਕੇ ਲੜੇ ਨੇ, ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾੜੇ ਖੇਤ, ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਜੇ ਫੌਲਾਦੀ ਇਨਸਾਨ ਮੰਨੇ ਜਾਣਗੇ, ਬੀਬੀ ਤੂੰ ਤਾਂ ਲਫਾਫਾ ਜਨਾਨੀ ਸੀ, ਆਇਰਨ ਲੇਡੀ ਨਹੀਂ ਸੀ। ਜੇ ਫੌਲਾਦੀ ਇਨਸਾਨ, ਫੌਲਾਦੀ ਮਰਦ, ਮਰਦੇ ਮੁਜਾਹਿਦ ਮੰਨੇ ਜਾਣਗੇ ਤੇ ਸੰਤ ਬਾਬਾ ਜਰਨੈਲ ਸਿੰਘ ਤੇ ਭਾਈ ਅਮਰੀਕ ਸਿੰਘ ਮੰਨੇ ਜਾਣਗੇ। ਸੋ ਕਿਉਂਕਿ ਸਮਾਂ ਬਹੁਤ ਉੱਚਾ ਹੁੰਦਾ ਜਾ ਰਿਹਾ ਹੈ, ਬਹੁਤ ਸ਼ਖਸੀਅਤਾਂ ਨੇ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਤਿਨਾਂ ਦੀ ਜ਼ਿੰਦਗੀ ਨਾਲ ਜੁੜੇ ਕੋਈ ਨਾ ਕੋਈ ਆਪ ਜੀ ਨੂੰ ਬੋਲ ਸੁਣਾਉਣੇ ਨੇ, ਕੋਈ ਵਾਕ ਸੁਣਾਣੇ, ਕੋਈ ਸਾਖੀਆਂ ਸੁਣਾਉਣੀਆਂ, ਤੇ ਇਹੀ ਸਾਖੀਆਂ ਨੇ ਜਿਨ੍ਹਾਂ ਤੋਂ ਸੇਧ ਲੈਣੀ ਚਾਹੀਦੀ ਹੈ, ਸਾਡੇ ਸੱਚੇ ਸੂਰਮੇ ਨੇ। ਸੋ ਮੈਂ ਆਈਆਂ ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਇੱਧਰ ਕਈ ਫਿਰਦੇ ਸੀ ਜਿਹੜੇ ਕਹਿੰਦੇ ਸੀਗੇ ਕਿ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਦੇ ਦਿਹਾੜੇ ਤੇ ਅਸੀਂ ਇਕੱਠ ਨਹੀਂ ਹੋਣ ਦੇਣਾ। ਅੱਡੀ ਚੋਟੀ ਦਾ ਜ਼ੋਰ ਉਹਨਾਂ ਨੇ ਲਾਇਆ ਤੇ ਸ਼ਹੀਦ ਉਦੋਂ ਤੱਕ ਅਮਰ ਰਹਿੰਦੇ ਨੇ ਜਦੋਂ ਤੱਕ ਉਹਨਾਂ ਦੇ ਜੋੜ ਮੇਲੇ ਮਨਾਏ ਜਾਂਦੇ ਨੇ। ਮੁਰਦਾ ਕਰਨਾ ਚਾਹੁੰਦੇ ਸੀ। ਮੈਂ ਕਹਿ ਦਵਾਂ ਕਿ ਹਮ ਸ਼ਹੀਦੋਂ ਕੋ ਕਭੀ ਮੁਰਦਾ ਨਹੀਂ ਕਹਤੇ ਅਨੀਸ, ਰਿਜ਼ਕ ਜੰਨਤ ਮੇਂ ਮਿਲੇ, ਸ਼ਾਨ ਯਹਾਂ ਪੇ ਬਾਕੀ। ਰਹਿੰਦੀ ਦੁਨੀਆ ਤੱਕ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਤੇ ਸਮੂਹ ਸਿੰਘਾਂ ਦੇ ਜੋੜ ਮੇਲੇ ਇਸੇ ਤਰੀਕੇ ਨਾਲ ਮਨਾਏ ਜਾਣਗੇ। ਅੰਤ ਵਿੱਚ ਮੈਂ ਪਿੰਡ ਭੂਰੇ ਕੋਨੇ ਦੀ ਸਮੂਹ ਸੰਗਤ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ, ਨੌਜਵਾਨੋ ਇਹ ਸਿਹਰਾ ਸਾਰਾ ਤੁਹਾਡੇ ਸਿਰ ਜਾਂਦਾ ਜੇ।